ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਪੌਦਿਆਂ ਵਿੱਚ ਪੋਸ਼ਣ, ਤੇ ਇਸ ਅਧਿਆਇ ਦੇ ਅੰਤ ਵਿੱਚ ਜੋ ਅਭਿਆਸ ਹੈ ਉਹਦਾ ਛੇਵਾਂ ਸਵਾਲ, ਜਿਹਦੇ ਕਿ ਤਿੰਨ ਭਾਗ ਹਨ, ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਤਿੰਨ ਪਲੇਲਿਸਟਾਂ ਹੋਰ ਹੈਗੀਆਂ। ਸੋ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ। ਇੱਕ ਹੈਗੀ ਸੈਵਨਥ ਇੰਗਲਿਸ਼, ਇੱਕ ਹੈਗੀ ਸੈਵਨਥ ਮੈਥ ਇੰਗਲਿਸ਼ ਮੀਡੀਅਮ ਦੇ ਵਿੱਚ, ਤੇ ਇੱਕ ਹੈਗੀ ਸੱਤਵੀਂ ਗਣਿਤ Panjabi Medium ਦੇ ਵਿੱਚ। ਸੋ ਤੁਹਾਡੀਆਂ ਗਣਿਤ ਦੀਆਂ ਤੇ ਅੰਗਰੇਜ਼ੀ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਬੱਚੇ, ਹੁਣ ਛੇਵੇਂ ਸਵਾਲ ਦਾ ਪਹਿਲਾ ਭਾਗ ਕੀ ਹੈ। ਕਹਿੰਦੇ ਪਰਜੀਵੀ ਪੋਸ਼ਣ ਤੋਂ ਤੁਸੀਂ ਕੀ ਸਮਝਦੇ ਹੋ? ਸੋ ਪਰਜੀਵੀ ਪੋਸ਼ਣ, ਕਾਮਾ ਪਾ ਕੇ ਫਿਰ ਪਰਜੀਵੀ ਪੋਸ਼ਣ ਪੋਸ਼ਣ ਦਾ ਉਹ ਢੰਗ ਹੈ ਜਾਂ ਵਿਧੀ ਹੈ ਜਿਸ ਵਿੱਚ ਜੀਵ ਦੂਜੇ ਸਜੀਵਾਂ ਦੇ ਤਨ ਤੋਂ, ਤਨ ਦੀ ਜਗ੍ਹਾ ਸਰੀਰ ਵੀ ਲਿਖ ਸਕਦੇ ਹੋ, ਤੇ ਤਨ ਤੋਂ ਪੋਸ਼ਣ ਪ੍ਰਾਪਤ ਕਰਦੇ ਹਨ। ਪੋਸ਼ਣ ਖੁਰਾਕ ਕਹਿ ਲਓ, ਭੋਜਨ ਕਹਿ ਲਓ, ਹਨਾ, ਜਾਂ ਪੌਸ਼ਟਿਕ ਤੱਤ ਕਹਿ ਲਓ, ਪੋਸ਼ਣ ਪ੍ਰਾਪਤ ਕਰਦੇ ਹਨ। ਮਿਸਾਲ ਦੇ ਤੌਰ ਤੇ ਅਮਰਵੇਲ ਇੱਕ ਪਰਜੀਵੀ ਪੌਦਾ ਹੈ। ਪਰਜੀਵੀ ਪੌਦੇ ਮੇਜ਼ਬਾਨ ਪੌਦੇ ਦਾ ਪੋਸ਼ਕ ਤੱਤਾਂ ਦੇ ਪੱਖੋਂ ਨੁਕਸਾਨ ਕਰਦੇ ਹਨ, ਕਿਉਂਕਿ ਆਪ ਤੇ ਕੋਈ ਕੰਮ ਕਰਦੇ ਨਹੀਂ ਹੈਗੇ, ਆਪ ਤੇ ਕੋਈ ਇਹ ਭੋਜਨ ਤਿਆਰ ਨਹੀਂ ਕਰਦੇ, ਤੇ ਜਿਹਦੇ ਉੱਤੇ ਜਿਹਦੇ ਆਸਰੇ ਤੇ ਰਹਿੰਦੇ ਨੇ ਉਹਦਾ ਹਿੱਸਾ ਜਿਹੜਾ ਹੈ ਉਹ ਮਾਰ ਲੈਂਦੇ ਨੇ, ਉਹਦੇ ਤੱਤਾਂ ਨੂੰ ਖਾਂਦੇ ਨੇ, ਤੇ ਉਹਦੇ ਨਾਲ ਜਿਹੜਾ ਮੇਜ਼ਬਾਨ ਪੌਦਾ ਹੈਗਾ ਉਹਦਾ ਮਤਲਬ ਕਿ ਉਹਨੂੰ ਘਾਟਾ ਪੈਂਦਾ। ਠੀਕ ਹੈ। ਫਿਰ ਆ ਗਿਆ ਬੱਚਿਓ ਦੂਜਾ ਭਾਗ, ਸਹਿਜੀਵੀ ਸੰਬੰਧ ਦਾ ਵਰਣਨ ਕਰੋ। ਸੋ ਇਹਦਾ ਉੱਤਰ ਇਸ ਤਰ੍ਹਾਂ ਦੇਣਾ ਹੈ, ਕਈ ਵਾਰ ਦੋ ਵੱਖ-ਵੱਖ ਜੀਵ ਆਪਣੇ ਆਸਰੇ ਅਤੇ ਭੋਜਨ ਲਈ ਇੱਕ ਦੂਜੇ ਤੇ ਨਿਰਭਰ ਹੁੰਦੇ ਹਨ ਅਤੇ ਸਹਿ ਸੰਬੰਧ ਵਿੱਚ ਰਹਿੰਦੇ ਹਨ। ਇਸ ਸੰਬੰਧ ਨੂੰ ਸਹਿਜੀਵੀ ਸੰਬੰਧ, ਅੰਗਰੇਜ਼ੀ 'ਚ ਕਿਹਾ ਜਾਂਦਾ ਹੈ Symbiosis ਜਾਂ ਕਿਹਾ ਜਾਂਦਾ ਹੈ Symbiotic Relationship ਕਿਹਾ ਜਾਂਦਾ ਹੈ, ਅਤੇ ਇਸ ਨਾਲ ਦੋਵੇਂ ਧਿਰਾਂ ਨੂੰ ਫਾਇਦਾ ਹੁੰਦਾ ਹੈ। ਪਰਜੀਵੀ ਕੀ ਹੈ? ਪਰਜੀਵੀ ਵਿੱਚ ਕੀ ਹੈ ਬੱਚਿਓ? ਉਹ ਆਪ ਤੇ ਫਾਇਦਾ ਲੈਂਦਾ ਹੈ ਤੇ ਮੇਜ਼ਬਾਨ ਪੌਦੇ ਦਾ ਨੁਕਸਾਨ ਕਰਦਾ ਹੈ, ਉਹਦਾ ਕੋਈ ਭਲਾ ਨਹੀਂ ਕਰਦਾ ਬਲਕਿ ਨੁਕਸਾਨ ਕਰਦਾ ਹੈ। ਪਰ ਬੱਚਿਓ ਜਿਹੜੀ ਸਹਿਜੀਵੀ ਸੰਬੰਧ ਹੁੰਦਾ ਹੈ, ਇਹ 'ਚ ਦੋਨੋਂ ਇੱਕ ਦੂਜੇ ਦੀ ਮਦਦ ਕਰਦੇ ਨੇ, ਦੋਨਾਂ ਨੂੰ ਫਾਇਦਾ ਹੁੰਦਾ ਹੈ। ਠੀਕ ਹੈ। ਸੋ ਇਹਦੀ ਮਿਸਾਲ ਇੱਦਾਂ ਦੇਣੀ ਹੈ ਆਪਾਂ, ਕਿਵੇਂ ਇੱਦਾਂ ਹੁੰਦਾ ਹੈ, ਜਿਵੇਂ ਕਈ ਪੌਦਿਆਂ ਦੀਆਂ ਜੜ੍ਹਾਂ ਵਿੱਚ ਉੱਗੀ ਹੋਈ ਉੱਲੀ ਜੜ੍ਹਾਂ ਤੋਂ ਆਸਰਾ ਅਤੇ ਪੋਸ਼ਣ ਪ੍ਰਾਪਤ ਕਰਦੀ ਹੈ, ਉਹ ਜੜ੍ਹਾਂ ਤੋਂ ਆਸਰਾ ਲੈਂਦੀ ਹੈ, ਉਹਨੂੰ ਟਿਕਾਣਾ ਮਿਲਦਾ ਹੈ, ਉਹਨੂੰ ਰਹਿਣ ਬਸੇਰਾ ਮਿਲਦਾ ਹੈ ਤੇ ਪੋਸ਼ਣ ਵੀ ਲੈਂਦੀ ਹੈ, ਅਤੇ ਬਦਲੇ ਵਿੱਚ ਉੱਲੀ ਪੌਦੇ ਨੂੰ ਧਰਤੀ ਵਿੱਚੋਂ ਪਾਣੀ ਅਤੇ ਖਣਿਜ ਸੋਖਣ ਵਿੱਚ ਮਦਦ ਕਰਦੀ ਹੈ।
ਮਤਲਬ ਜੜ੍ਹਾਂ ਤੋਂ ਖੁਰਾਕ ਲੈਂਦੀ ਹੈ, ਜੜ੍ਹਾਂ ਤੋਂ ਆਸਰਾ ਲੈਂਦੀ ਹੈ, ਪਰ ਨਾਲ ਜੜ੍ਹਾਂ ਨੂੰ ਧਰਤੀ ਵਿੱਚੋਂ ਖਣਿਜ ਅਤੇ ਪਾਣੀ ਸੋਖਣ ਵਿੱਚ ਮਦਦ ਕਰਦੀ ਹੈ। ਉਹ ਪਰਜੀਵੀ ਨਹੀਂ ਹੁੰਦੀ। ਸੋ ਦੋਨੋਂ ਇੱਕ ਦੂਜੇ ਦਾ ਭਲਾ ਕਰਦੇ ਨੇ, ਦੋਨੋਂ ਦੋਨੋਂ ਇੱਕ ਦੂਜੇ ਦੀ ਲੋੜਾਂ ਪੂਰੀਆਂ ਕਰਦੇ ਨੇ। ਇਹਨੂੰ ਕਿਹਾ ਜਾਂਦਾ ਹੈ ਸਹਿਜੀਵੀ ਸੰਬੰਧ। ਠੀਕ ਹੈ। ਹੁਣ ਆ ਗਿਆ ਬੱਚਿਓ, ਘੜਾ-ਬੂਟੀ ਪੌਦਾ ਕੀਟਾਂ ਨੂੰ ਕਿਵੇਂ ਫੜਦਾ ਹੈ? ਕੀਟ ਮੈਨੇ ਕੀੜੇ, ਕੀੜਿਆਂ ਨੂੰ ਕਿਵੇਂ ਫੜਦਾ ਹੈ? ਸੋ ਕੀਟਾਂ ਨੂੰ ਫੜਨ ਲਈ ਘੜਾ-ਬੂਟੀ, ਜਿਹਨੂੰ ਕਿਹਾ ਜਾਂਦਾ Pitcher-plant, ਪੌਦੇ ਦੇ ਪੱਤੇ ਫੜਨ ਲਈ ਕੀ ਕਰਦੇ ਨੇ? ਪੌਦੇ ਦੇ ਪੱਤੇ ਘੜੇ ਦਾ ਰੂਪ ਵਟਾ ਲੈਂਦੇ ਹਨ। ਉਹ ਆਪਣੇ ਆਪ ਨੂੰ ਘੜੇ ਦੇ ਰੂਪ ਵਿੱਚ ਬਣਾ ਲੈਂਦੇ ਨੇ ਤੇ ਘੜੇ ਦੇ ਮੂੰਹ ਤੇ ਹੇਠਾਂ ਵੱਲ ਮੁੜੇ ਹੋਏ ਵਾਲ ਹੁੰਦੇ ਹਨ। ਜਦੋਂ ਕੋਈ ਕੀੜਾ ਉੱਤੇ ਬੈਠਦਾ ਹੈ, ਉਹ ਤਿਲਕ ਕੇ ਘੜੇ ਦੇ ਅੰਦਰਲੇ ਤਲ ਤੇ ਡਿੱਗ ਜਾਂਦਾ ਹੈ। ਹੇਠਾਂ ਵੱਲ ਮੁੜੇ ਹੋਏ ਵਾਲਾਂ ਦੇ ਕਾਰਨ ਉਹ ਬਾਹਰ ਨਹੀਂ ਆ ਸਕਦਾ ਅਤੇ ਤਲ ਦੇ ਤਲ ਤੇ ਮੌਜੂਦ ਪਾਸ਼ਕ ਪਾਚਕ ਪਾਚਕ ਮਨੇ ਹਜ਼ਮ ਕਰ ਲੈਣ ਵਾਲੇ ਰਸਾਂ ਰਾਹੀਂ ਬੂਟੀ ਕੀੜੇ ਨੂੰ ਹਜ਼ਮ ਕਰ ਲੈਂਦੀ ਹੈ। ਸੋ ਇੱਦਾਂ ਫੜਦਾ ਹੈ ਤੇ ਫਿਰ ਉਹਨੂੰ ਘੋਲ ਕੇ ਹਜ਼ਮ ਕਰ ਲੈਂਦਾ, ਆਪਣੀ ਖੁਰਾਕ ਪੂਰੀ ਕਰ ਲੈਂਦਾ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡਾ ਛੇਵਾਂ ਸਵਾਲ, ਜਿਹਦੇ ਕਿ ਤਿੰਨ ਭਾਗ ਸੀਗੇ, ਅਸੀਂ ਕੀਤੇ ਨੇ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।